ਆਪਣ ਬਾਪੈ ਨਾਹੀ ਕਿਸੀ ਕੋ, ਭਾਵਨ ਕੋ ਹਰ ਰਾਜਾ। ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਪ। ਕਹਿ ਰਵਿਦਾਸ ਭਗਤ ਇਕ ਬਾਢੀ, ਜਬ ਅਬ ਇਹ ਕਾ ਸਿਉ ਕਹੀਐ। ਜਾ ਕਾਰਨ ਹਮ ਤੁਮ ਆਰਾਧੇ, ਸੇ ਦੁਖ ਅਜਹੂੰ ਸਹੀਐ। ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਸਤਿਗੁਰੂ ਜੀ ਦੇ ਪਵਿੱਤਰ ਪਾਵਨ ਚਰਨਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਰਹੇ ਹਾਂ। ਬਹੁਤ ਹੀ ਵੱਡੇ ਭਾਗ ਨੇ। ਆਓ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਪਵਿੱਤਰ ਪਾਵਨ ਚਰਨਾਂ ਵਿੱਚ ਪਹੁੰਚ ਕੇ ਆਪੋ ਆਪਣੀਆਂ ਹਾਜ਼ਰੀਆਂ ਲਵਾਓ, ਲਾਹੇ ਪ੍ਰਾਪਤ ਕਰੋ। ਥੋੜਾ ਜਿਹਾ ਸਮਾਂ ਵੀ ਇਹ ਨਹੀਂ ਪਤਾ ਸਾਨੂੰ ਕਿੱਡਾ ਕੁ ਸੁੱਖ ਦੇ ਦੇਵੇ। ਆਪਾਂ ਨੇ ਆ ਨਾ, ਕਈ ਵਾਰ ਆਪਾਂ ਆਖਦੇ ਹਾਂ ਬਸ ਐਕਸੀਡੈਂਟ ਹੋ ਗਿਆ ਸੀ, ਪਤਾ ਨਹੀਂ ਬਚ ਕਿਵੇਂ ਗਿਆ। ਬਿਜਲੀ ਹੱਥ ਨੂੰ ਲੱਗ ਗਈ ਸੀ, ਤਾਰ ਨੂੰ ਹੱਥ ਲੱਗ ਗਿਆ, ਕੋਈ ਬਚਣ ਦਾ ਚਾਂਸ ਨਹੀਂ ਸੀ ਪਰ ਬਚ ਗਿਆ। ਐਕਸੀਡੈਂਟ ਇੰਨਾ ਭੈੜਾ ਹੋਇਆ ਕਿ ਸਾਰਾ ਕੁਝ ਚੂਰ ਚੂਰ ਹੋ ਗਿਆ, ਪਰ ਫਿਰ ਵੀ ਬਚ ਗਿਆ। ਤੇ ਉੱਥੇ ਕਿਹਨੇ ਬਚਾ ਲਿਆ? ਕਹਿੰਦੇ ਉੱਥੇ ਆ ਤੇਰੇ ਚੰਗੇ ਕਰਮ ਆ ਕੇ ਅੱਗੇ ਖੜੇ ਹੋ ਗਏ। ਆਖੋ ਸਤਨਾਮ। ਉੱਥੇ ਤੇਰੇ ਚੰਗੇ ਕਰਮਾਂ ਨੇ ਆਹ ਸਮੇਂ ਨੇ ਬਚਾ ਲਿਆ, ਜਿਹੜਾ ਆਹ ਸਮਾਂ ਆਪਾਂ ਹੁਣ ਕੱਢ ਰਹੇ ਆ, ਇਹ ਸਮੇਂ ਨੇ ਬਚਾ ਲਿਆ ਉੱਥੇ। ਪਰ ਕਈ ਵਾਰ ਆਪਾਂ ਵੇਖਦੇ ਆ ਵੀ ਹੋਇਆ ਕੁਛ ਨਹੀਂ, ਬਸ ਡਿੱਗਣ ਸਾਰ ਹੀ ਮੌਤ ਹੋ ਗਈ, ਖੜੇ ਖੜੇ ਦੀ ਮੌਤ ਹੋ ਗਈ। ਕੋਈ ਐਕਸੀਡੈਂਟ ਇੰਨਾ ਭੈੜਾ ਨਹੀਂ ਸੀ ਹੋਇਆ, ਪਰ ਫਿਰ ਵੀ ਚਾਂਸ ਨਹੀਂ ਸਨ ਵੀ ਇੱਦਾਂ ਮਰ ਜਾਵੇਗਾ, ਡੈਥ ਹੋ ਜਾਏ, ਪਰ ਫਿਰ ਵੀ ਹੋ ਗਈ।
ਬਿਜਲੀ ਨੂੰ ਥੋੜ੍ਹਾ ਜਿਹਾ ਹੱਥ ਲੱਗਿਆ ਤੇ ਡੈਥ ਹੋ ਗਈ। ਚਾਂਸ ਨਹੀਂ ਸੀ ਵੀ ਇਦਾਂ ਹੋ ਜਾਏਗਾ। ਉੱਥੇ ਕਿਹਨੇ ਮਾਰ ਦਿੱਤਾ? ਕਹਿੰਦੇ ਉੱਥੇ ਤੇਰੇ ਮਾੜੇ ਕਰਮਾਂ ਨੇ ਮਾਰ ਦਿੱਤਾ। ਆਖੋ ਸਤਨਾਮ। ਚੰਗੇ ਕਰਮ ਬਚਾ ਲੈਂਦੇ ਨੇ, ਮਾੜੇ ਕਰਮ ਡੋਬ ਦਿੰਦੇ ਨੇ। ਇਹ ਅਸੀਂ ਚੰਗੇ ਕਰਮ ਇਕੱਠੇ ਕਰ ਰਹੇ ਹਾਂ, ਜਿੰਨੇ ਅੰਮ੍ਰਿਤ ਵੇਲੇ ਪਹੁੰਚ ਕੇ ਲਾਹੇ ਪ੍ਰਾਪਤ ਕਰ ਰਹੇ ਹੋ ਨਾ, ਇਹ ਸਮਝ ਲਓ ਕਿ ਸਾਡੇ ਨਾਮ ਦਾ ਧਨ ਜਿਹੜਾ ਹੈ ਉਹ ਜਮ੍ਹਾਂ ਹੋ ਰਿਹਾ ਹੈ। ਤੇ ਨਾਮ ਦਾ ਧਨ ਇੰਨਾ ਸੁੱਖ ਦਿੰਦਾ ਹੈ ਕਿ ਦੁਨਿਆਵੀ ਧਨ ਤੇ ਉਹਦੇ ਬਰਾਬਰ ਹੈ ਹੀ ਨਹੀਂ। ਸੋ ਆਓ ਰਵਿਦਾਸ ਮਹਾਰਾਜ ਜੀ ਦੀ ਪਵਿੱਤਰ ਪਾਵਨ ਕਥਾ ਆਪ ਜੀ ਸਰਵਣ ਕਰਦੇ ਆ ਰਹੇ ਹੋ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਉਦੋਂ ਬਾਅਦ ਆਪਾਂ ਅਗਲੀ ਕਥਾ ਜਿਹੜੀ ਹੈ ਉਹ ਸ਼ੁਰੂ ਕਰਾਂਗੇ। ਸੋ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਰਹਿੰਦੀਆਂ ਕਥਾਵਾਂ ਸਰਵਣ ਕਰੋ, ਮਨ ਬਿਰਤੀਆਂ ਇਕਾਗਰ ਕਰਕੇ ਗੁਰੂ ਕੇ ਚਰਨਾਂ ਵਿੱਚ ਹਾਜ਼ਰੀ ਲਵਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਸਰਵਣ ਕੀਤਾ ਸੀ ਕਿ ਜਿਹੜੇ ਤਮਾਮ ਪੰਡਤ ਸਨ, ਜਾਤ ਅਭਿਮਾਨੀ ਆਪਾਂ ਕਹਿ ਸਕਦੇ ਹਾਂ ਉਹਨਾਂ ਨੂੰ, ਉਹਨਾਂ ਨੇ ਇਹ ਮਨ ਵਿੱਚ ਤੇ ਕੀ ਉਹਨਾਂ ਨੇ ਮੀਟਿੰਗ ਕੀਤੀ ਸਾਰਿਆਂ ਨੇ ਇਕੱਠੇ ਹੋ ਕੇ। ਉਹ ਕਹਿੰਦੇ ਰਵਿਦਾਸ ਇਦਾਂ ਨਹੀਂ ਕਹਿੰਦੇ ਹਟਦਾ, ਇਦਾਂ ਕਰੋ ਇਕੱਠ ਵਿੱਚ ਬੁਲਾ ਕੇ ਉਹਨੂੰ ਮਾਰ ਹੀ ਦਿੰਦੇ ਆ। ਆਖੋ ਸਤਨਾਮ। ਮਾਰਨ ਦੀਆਂ ਵਿਉਂਤਾਂ ਸੋਚ ਲਈਆਂ, ਰਵਿਦਾਸ ਨੂੰ ਮਾਰ ਦੇਣਾ। ਉਹ ਨਾਲੇ ਵੇਦਾਂ ਸ਼ਾਸਤਰਾਂ ਦਾ ਉਹ ਗਾਇਨ ਕਰਦਾ ਹੈ, ਜੰਜੂ ਪਾਉਂਦਾ ਹੈ, ਤਿਲਕ ਲਾਉਂਦਾ ਹੈ, ਸਾਡੇ ਵਾਲਾ ਭੇਖ ਧਾਰਨ ਕਰਦਾ ਹੈ। ਇਸ ਕਰਕੇ ਉਹਨੂੰ ਬੁਲਾਓ। ਬੁਲਾਇਆ ਗਿਆ। ਕੱਲ ਸਰਵਣ ਕੀਤਾ ਸੀ, ਸਤਿਗੁਰੂ ਰਵਿਦਾਸ ਮਹਾਰਾਜ ਆ ਗਏ। ਕੱਲ ਇਹ ਸਾਰੀ ਵਾਰਤਾ ਸਰਵਣ ਕੀਤੀ ਹੈ ਆਪਣੇ। ਉਹਨਾਂ ਨੇ ਪਹਿਲਾਂ ਤੇ ਗੱਲਾਂ ਗੱਲਾਂ ਵਿੱਚ ਕਿਹਾ, ਪਰ ਜਦੋਂ ਰਵਿਦਾਸ ਮਹਾਰਾਜ ਜੀ ਨੇ ਬਿਲਕੁਲ ਹੀ ਇਨਕਾਰ ਕਰ ਦਿੱਤਾ, ਕਹਿੰਦੇ ਮੈਂ ਪ੍ਰਮਾਤਮਾ ਦੇ ਰਾਹ ਤੋਂ ਨਹੀਂ ਹਟ ਸਕਦਾ, ਉਹ ਮੈਂ ਕਿਵੇਂ ਪ੍ਰਮਾਤਮਾ ਦੇ ਰਾਹ ਤੋਂ ਹਟ ਜਾਵਾਂਗਾ? ਮੱਛੀ ਕਦੇ ਪਾਣੀ ਤੋਂ ਬਿਨਾਂ ਜੀਂਦੀ ਹੈ? ਨਹੀਂ ਜੀ ਸਕਦੀ। ਮੱਛੀ ਨੂੰ ਬਾਹਰ ਕੱਢ ਦਿਓ ਪਾਣੀ ਤੋਂ, ਜੇ ਤਾਂ ਰਹਿ ਗਈ ਜਿਉਂਦੀ ਫਿਰ ਮੱਛੀ ਨਹੀਂ ਹੋਏਗੀ, ਕੁਝ ਹੋਰ ਹੋਏਗਾ।
ਮੱਛੀ ਪਾਣੀ ਤੋਂ ਬਗੈਰ ਨਹੀਂ ਰਹਿ ਸਕਦੀ। ਇਸ ਤਰ੍ਹਾਂ ਰਵਿਦਾਸ ਮਹਾਰਾਜ ਕਹਿੰਦੇ, ਅਸੀਂ ਵੀ ਜਿਵੇਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ, ਕਿਉਂਕਿ ਪਾਣੀ ਮੱਛੀ ਦਾ ਜੀਵਨ ਹੈ, ਤੇ ਸਾਡਾ ਜੀਵਨ, ਸਾਡੇ ਪ੍ਰਾਣ ਕੌਣ ਨੇ? ਪ੍ਰਮਾਤਮਾ। ਅਸੀਂ ਉਹ ਤੋਂ ਕਿਵੇਂ ਵੱਖ ਹੋ ਜਾਵਾਂਗੇ? ਜੇ ਵੱਖ ਹੋਵਾਂਗੇ ਤਾਂ ਅਸੀਂ ਜਿਉਂਦੇ ਨਹੀਂ ਰਵਾਂਗੇ। ਜਦੋਂ ਇਦਾਂ ਦਾ ਬਚਨ ਸੁਣਿਆ, ਉਹ ਕਹਿੰਦੇ ਇਦਾਂ ਨਹੀਂ ਇਹ ਮੰਨਦਾ। ਕਹਿੰਦੇ ਸਾਰਿਆਂ ਨੇ ਡਾਂਗਾਂ ਉੱਪਰ ਕਰ ਲਈਆਂ, ਕਈਆਂ ਕੋਲ ਕੁਹਾੜੀਆਂ ਨੇ ਚੁੱਕੀਆਂ ਹੋਈਆਂ, ਕਈਆਂ ਕੋਲ ਸੋਟੇ ਨੇ, ਡਾਂਗਾਂ ਨੇ। ਜਦੋਂ ਉੱਪਰ ਕੀਤੇ, ਆਪ ਕੱਲ ਸਰਵਣ ਕੀਤਾ ਸੀ ਕਿ ਰਵਿਦਾਸ ਮਹਾਰਾਜ ਜੀ ਨੇ ਉੱਥੇ ਇਹ ਸ਼ਬਦ ਉਚਾਰਨ ਕੀਤਾ, ਰਾਗ ਸੋਰਠ ਬਾਣੀ ਰਵਿਦਾਸ ਜੀਓ ਕੀ, ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਆਪਣੇ ਛੁੱਟਣ ਕੋ ਯਤਨ ਕਰੋ, ਹਮ ਛੁੱਟੇ ਤੁਮ ਆਰਾਧੇ। ਇਹ ਸ਼ਬਦ ਪ੍ਰਮਾਤਮਾ ਦੇ ਵੱਲ ਲਿਵ ਲਾਈ, ਵਾਹਿਗੁਰੂ ਦੇ ਨਾਲ ਲਿਵ ਲਾ ਕੇ ਪ੍ਰਮਾਤਮਾ ਵਾਹਿਗੁਰੂ ਨੂੰ ਜਦੋਂ ਯਾਦ ਕੀਤਾ ਨਾ, ਕਹਿੰਦੇ ਅੱਧੇ ਤਾਂ ਕਹਿੰਦੇ ਅੰਨੇ ਹੋ ਗਏ, ਕਹਿੰਦੇ ਜੋ ਡਾਂਗਾਂ ਜਿਨ੍ਹਾਂ ਨੇ ਉੱਪਰ ਕੀਤੀਆਂ ਸੀ, ਅੱਧੇ ਅੰਨੇ ਹੋ ਗਏ ਤੇ ਬਾਕੀ ਜਿਹੜੇ ਸਨ ਨਾ, ਉਹਨਾਂ ਨੂੰ ਕਹਿੰਦੇ ਮਿਰਗੀ ਦਾ ਦੌਰਾ ਪੈ ਗਿਆ, ਕਹਿੰਦੇ ਧਰਤੀ ਤੇ ਡਿੱਗ ਪਿਆ। ਆਖੋ ਸਤਨਾਮ। ਇਹ ਸਭ ਕੌਤਕ ਵੇਖ ਕੇ ਹੈਰਾਨ ਹੋ ਗਏ ਸਾਰੇ। ਰਵਿਦਾਸ ਮਹਾਰਾਜ ਉਸੇ ਤਰ੍ਹਾਂ ਖਲੋਤੇ ਨੇ, ਉਸੇ ਤਰ੍ਹਾਂ ਖੜੇ ਨੇ। ਤੇ ਗੁਰਮੁਖ ਪਿਆਰਿਓ, ਆਖਿਆ ਹੇ ਪ੍ਰਮਾਤਮਾ, ਇਹ ਸ਼ਬਦ ਵਿੱਚ ਜੋ ਹਮ ਬਾਂਧੇ ਮੋਹ ਫਾਸ, ਉਹ ਕਹਿੰਦੇ ਹੇ ਪ੍ਰਮਾਤਮਾ, ਉਹ ਤੂੰ ਸਾਨੂੰ ਮੋਹ ਵਿੱਚ ਬੰਨ ਰਿਹਾ। ਕਾਹਦਾ ਮੋਹ? ਸਾਨੂੰ ਕਦੇ ਤੂੰ ਮਾਇਆ ਦਾ ਮੋਹ ਦਿੰਦਾ, ਕਦੇ ਤੂੰ ਧੀ ਪੁੱਤਰਾਂ ਦਾ ਮੋਹ ਦਿੰਦਾ, ਕਦੇ ਤੂੰ ਘਰ-ਬਾਰ ਦਾ ਮੋਹ ਦਿੰਦਾ। ਕਿੰਨੇ ਮੋਹ ਨੇ ਬੰਦੇ ਵਾਸਤੇ। ਤੂੰ ਸਾਨੂੰ ਤੇ ਮੋਹ ਵਿੱਚ ਫਸਾ ਕੇ ਨਾ, ਸਾਨੂੰ ਤੇ ਮੋਹ ਦੇ ਬੰਧਨਾਂ ਵਿੱਚ ਤੇ ਬੰਧ ਲਿਆ। ਪਰ ਇੱਕ ਗੱਲ ਯਾਦ ਰੱਖੀ, ਰਵਿਦਾਸ ਮਹਾਰਾਜ ਕਹਿੰਦੇ ਆਪਣੇ ਛੁੱਟਣ ਕੋ ਯਤਨ ਕਰੋ। ਉਹ ਕਹਿੰਦੇ ਹੇ ਰੱਬਾ, ਹੇ ਪ੍ਰਮਾਤਮਾ, ਤੂੰ ਹੁਣ ਸਾਨੂੰ ਤੇ ਬੰਨ ਲਿਆ, ਪਰ ਹੁਣ ਆਪਣੇ ਛੁੱਟਣ ਦਾ ਯਤਨ ਕਰ ਲੈ। ਕਿਉਂ? ਕਿਉਂਕਿ ਅਸੀਂ ਤੇ ਤੇਰੇ ਪ੍ਰੇਮ ਦੇ ਬੰਧਨਾਂ ਵਿੱਚ ਬੰਨੇ ਹੋਏ ਆ, ਤੇਰਾ ਪ੍ਰੇਮ ਹੈ ਹੇ ਵਾਹਿਗੁਰੂ, ਤੇਰੇ ਪ੍ਰੇਮ ਦੇ ਵਿੱਚ ਅਸੀਂ ਬੰਨੇ ਹੋਏ ਆ। ਪਰ ਇੱਕ ਗੱਲ ਇਹ ਯਾਦ ਰੱਖੀ, ਕਹਿੰਦੇ ਆਪਣੇ ਛੁੱਟਣ ਕੋ ਯਤਨ ਕਰੋ, ਹਮ ਛੂਟੇ ਤੁਮ ਆਰਾਧੇ। ਉਹ ਕਹਿੰਦੇ ਅਸੀਂ ਤੇ ਤੇਰਾ ਨਾਮ ਜਪ ਕੇ ਛੁੱਟ ਜਾਵਾਂਗੇ, ਇਹ ਬੰਧਨ ਟੁੱਟ ਜਾਣਗੇ, ਅਸੀਂ ਤੇ ਇਹ ਬੰਧਨ ਤੋੜ ਲਵਾਂਗੇ ਤੇਰਾ ਨਾਮ ਜਪ ਕੇ। ਤੇ ਹੁਣ ਜਦੋਂ ਅਸੀਂ ਤੈਨੂੰ ਬੰਨ ਲਿਆ ਨਾ, ਤੂੰ ਦੱਸ ਕਿਵੇਂ ਛੁੱਟੇਂਗਾ? ਆਖੋ ਸਤਨਾਮ। ਆਪਣੇ ਛੁੱਟਣ ਕੋ ਯਤਨ ਕਰੋ, ਕਹਿੰਦੇ ਯਤਨ ਕਰ ਲੈ ਆਪਣੇ ਛੁੱਟਣ ਦਾ। ਹਮ ਛੂਟੇ ਤੁਮ ਆਰਾਧੇ, ਕਹਿੰਦੇ ਅਸੀਂ ਤੇ ਛੁੱਟ ਜਾਵਾਂਗੇ ਤੈਨੂੰ ਆਰਾਧ ਕੇ, ਤੇਰਾ ਨਾਮ ਜਪ ਕੇ, ਪਰ ਤੂੰ ਕਿਵੇਂ ਛੁੱਟੇਂਗਾ? ਮਾਧਵੇ ਜਾਣਤ ਹੋ ਜੈਸੀ ਤੈਸੀ, ਅਬ ਕਹਾਂ ਕਰਹਿ ਗੋ ਐਸੀ। ਇਹ ਸ਼ਬਦ ਉਚਾਰਨ ਕੀਤਾ ਸਾਰਾ। ਤੇ ਗੁਰਮੁਖ ਪਿਆਰਿਓ, ਫਿਰ ਅਗਲੀ ਪੰਕਤੀ ਵਿੱਚ ਕਹਿੰਦੇ ਮੀਨ ਪਕਰ ਫਾਂਕਿਓ ਅਰ ਕਾਟਿਓ ਰਾਂਧ ਕੀਓ ਬਹੁਬਾਨੀ। ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਵਿਸਰਿਓ ਪਾਨੀ। ਦੇਖੋ ਕਿੰਨੀ ਵਧੀਆ ਸਿੱਖਿਆ ਦਿੱਤੀ ਹੈ ਰਵਿਦਾਸ ਮਹਾਰਾਜ ਨੇ। ਕਹਿੰਦੇ ਹੇ ਭਗਵਾਨ, ਸਾਡੀ ਪ੍ਰੀਤੀ ਤੇਰੇ ਨਾਲ ਇਹੋ ਜਿਹੀ ਹੈ, ਹੇ ਵਾਹਿਗੁਰੂ ਇਹੋ ਜਿਹਾ ਪ੍ਰੇਮ ਹੈ ਤੇਰੇ ਨਾਲ, ਤੈਸੀ ਤੁਸੀਂ ਜਾਣਦੇ ਹੀ ਹੋ। ਉਹ ਦੱਸੋ ਕਿਹੜਾ ਐਸਾ ਯਤਨ ਹੈ ਵੀ ਜਿਸ ਕਰਕੇ ਇਹ ਪ੍ਰੀਤ ਪੰਜੇ ਵਿੱਚੋਂ ਛੁੱਟ ਸਕੇ। ਕਹਿੰਦੇ ਇੱਕ ਝੀਵਰਾ ਇੱਕ ਮੱਛੀ ਫੜਨ ਵਾਲੇ ਨੂੰ ਆਖਿਆ, ਮਛੇਰਾ ਕਹਿ ਲਓ, ਇੱਕ ਮਛੇਰਾ ਕਹਿੰਦੇ ਮੱਛੀ ਨੂੰ ਫੜ ਕੇ ਲੈ ਗਿਆ, ਮੱਛੀ ਨੂੰ ਫੜ ਕੇ ਘਰ ਲੈ ਗਿਆ ਤੇ ਘਰ ਜਾ ਕੇ ਉਹਨੇ ਮੱਛੀ ਨੂੰ ਚੀਰਿਆ, ਉਹਨੂੰ ਫਾੜਿਆ ਤੇ ਚੀਰ ਕੇ ਨਾ ਉਹਦੇ ਟੁਕੜੇ ਕਰ ਦਿੱਤੇ ਮੱਛੀ ਦੇ। ਇਹ ਗੱਲ ਰਵਿਦਾਸ ਮਹਾਰਾਜ ਲਿਖਦੇ ਨੇ, ਕਹਿੰਦੇ ਮੀਨ ਪਕਰ ਫਾਂਕਿਓ ਅਰ ਕਾਟਿਓ। ਮੀਨ ਕਹਿੰਦੇ ਨੇ ਮੱਛੀ ਨੂੰ, ਕਹਿੰਦੇ ਮੀਨ ਪਕਰ ਫਾਂਕਿਓ ਅਰ ਕਾਟਿਓ, ਕਹਿੰਦੇ ਫੜ ਕੇ ਕਹਿੰਦੇ ਕੱਟ ਲਈ। ਰਾਂਦ ਕੀਓ ਬਹੁਬਾਨੀ, ਕਹਿੰਦੇ ਫਾੜੀਆਂ ਕਰਕੇ ਅੱਗ ਬਾਲੀ, ਅੱਗ ਬਾਲ ਕੇ ਕਹਿੰਦੇ ਚੀਰ ਫਾੜ ਕਰਕੇ ਉਹ ਅੱਗ ਤੇ ਰਿੰਨਿਆ ਉਹਨੂੰ, ਉਹ ਮਾਸ ਦੇ ਟੁਕੜਿਆਂ ਨੂੰ।
ਕਹਿੰਦੇ ਮਾਸ ਦੇ ਟੁਕੜਿਆਂ ਨੂੰ ਕਹਿੰਦੇ ਉਹ ਰਿੰਨ੍ਹਿਆ। ਖੰਡ ਖੰਡ ਕਰ ਭੋਜਨ ਕੀਨੋ, ਤਉ ਨ ਵਿਸਰਿਓ ਪਾਨੀ। ਵੇਖੋ ਰਵਿਦਾਸ ਮਹਾਰਾਜ ਕਹਿੰਦੇ, ਉਹ ਕਹਿੰਦੇ ਮੱਛੀ ਮਰ ਗਈ, ਟੁਕੜੇ ਟੁਕੜੇ ਹੋ ਗਈ, ਤੇ ਕਹਿੰਦੇ ਉਹਨੇ ਰਿੰਨ੍ਹ ਕੇ ਖਾ ਵੀ ਲਈ ਜਾ ਕੇ ਘਰ। ਪਰ ਰਵਿਦਾਸ ਮਹਾਰਾਜ ਕਹਿੰਦੇ ਜਿਹੜਾ ਮੱਛੀ ਖਾ ਕੇ ਪੈਂਦਾ ਹੈ ਨਾ, ਕਹਿੰਦੇ ਇਹਨੂੰ ਆਪਣੇ ਸਿਰਹਾਣੇ ਪਾਣੀ ਦਾ ਜੱਗ ਰੱਖਣਾ ਪੈਂਦਾ ਹੈ, ਕਿਉਂਕਿ ਉਹ ਪਿਆਸ ਉਹਨੂੰ ਬਹੁਤ ਲੱਗਦੀ ਹੈ। ਕਿਉਂ? ਇੱਥੇ ਫਿਰ ਇੱਕ ਸਿੱਖਿਆ ਦਿੱਤੀ। ਕੀ ਸਿੱਖਿਆ? ਉਹ ਕਹਿੰਦੇ ਵੇਖ, ਮੱਛੀ ਨਾਲੇ ਟੁਕੜੇ ਟੁਕੜੇ ਹੋ ਗਈ, ਚੱਬ ਚੱਬ ਕੇ ਅੰਦਰ ਲੰਘਾਈ। ਕਹਿੰਦੇ ਜਦੋਂ ਅੰਦਰ ਗਈ, ਅੰਦਰ ਜਾ ਕੇ ਵੀ ਉਹਨੇ ਪਾਣੀ ਮੰਗਿਆ, ਪਾਣੀ ਨਹੀਂ ਵਿਸਰਿਆ। ਕਹਿੰਦੇ ਛਕਣ ਵਾਲਾ ਪਾਣੀ ਕਹਿੰਦੇ ਪੀਵੇਗਾ ਹੀ ਪੀਵੇਗਾ, ਕਿਉਂਕਿ ਉਹਨੂੰ ਪਿਆਸ ਲੱਗੇਗੀ। ਤੇ ਕਹਿੰਦੇ ਦੇਖੋ ਮੱਛੀ ਨੂੰ ਪਾਣੀ ਕਹਿੰਦੇ ਮਰ ਕੇ ਵੀ ਨਹੀਂ ਵਿਸਰਿਆ। ਆਖੋ ਸਤਨਾਮ। ਮਰ ਕੇ ਵੀ ਉਹ ਪਾਣੀ ਮੰਗਦੀ ਹੈ। ਕਹਿੰਦੇ ਇਸੇ ਤਰ੍ਹਾਂ ਹੇ ਸੱਚੇ ਪਾਤਸ਼ਾਹ, ਹੇ ਭਗਵਾਨ, ਅਸੀਂ ਤੇਰੇ ਬੱਚੇ ਹਾਂ, ਅਸੀਂ ਤੇਰੇ ਭਗਤ ਹਾਂ, ਅਸੀਂ ਤੇਰੇ ਤੋਂ ਦੂਰ ਨਹੀਂ ਹੋ ਸਕਦੇ। ਜਿਸ ਤਰ੍ਹਾਂ ਉਹ ਮੱਛੀ ਕਹਿੰਦੇ ਮਰ ਕੇ ਵੀ ਨਹੀਂ ਵਿਸਰੀ, ਅਸੀਂ ਵੀ ਮਰ ਕੇ ਨਹੀਂ ਤੈਨੂੰ ਵਿਸਰਾਂਗੇ। ਆਖੋ ਸਤਨਾਮ। ਸੋ ਇਸ ਤਰ੍ਹਾਂ ਹੁਣ ਰਵਿਦਾਸ ਮਹਾਰਾਜ ਜੀ ਨੇ ਜਦੋਂ ਇਹ ਸ਼ਬਦ ਉਚਾਰਨ ਕੀਤਾ, ਜਦੋਂ ਉਹਨਾਂ ਨੂੰ ਹੋਸ਼ ਆਈ ਨਾ ਸਾਰਿਆਂ ਨੂੰ, ਜਿਨ੍ਹਾਂ ਨੂੰ ਹੁਣ ਮਿਰਗੀ ਦਾ ਦੌਰਾ ਪਿਆ ਸੀ, ਥੱਲੇ ਡਿੱਗੇ ਹੋਏ ਸਨ, ਉਹ ਜਦੋਂ ਹੋਸ਼ ਆਈ ਉਹਨਾਂ ਨੂੰ, ਉਹ ਉੱਠੇ, ਉੱਠ ਕੇ ਨਾ ਹੁਣ ਰਵਿਦਾਸ ਮਹਾਰਾਜ ਜੀ ਤੇ ਉੱਥੋਂ ਚਲੇ ਗਏ, ਆਪਣੇ ਸਥਾਨ ਤੇ ਆ ਗਏ। ਤੇ ਉਹ ਜਦੋਂ ਉਹਨਾਂ ਨੂੰ ਹੋਸ਼ ਆਈ, ਉਹ ਬੜੇ ਸ਼ਰਮਿੰਦੇ ਹੋਏ। ਸ਼ਰਮਿੰਦੇ ਹੋ ਕੇ ਨਾ ਨਾਗਰਮਲ ਰਾਜੇ ਦੇ ਦਰਬਾਰ ਵਿੱਚ ਜਾਣ ਦੀ ਸਲਾਹ ਬਣਾਈ ਇਹਨਾਂ ਨੇ। ਇਸ ਗਰਜ ਲਈ ਬਹੁਤ ਸਾਰਾ ਧਨ ਇਕੱਠਾ ਕੀਤਾ ਉਹਨਾਂ ਨੇ, ਮਾਇਆ ਇਕੱਠੀ ਕਰਕੇ ਮਹਾਰਾਜੇ ਨੂੰ ਡਾਲੀਆਂ ਦੇ ਜਾਲ ਵਿੱਚ ਲਪੇਟ ਕੇ ਰਵਿਦਾਸ ਜੀ ਨੂੰ ਕਹਿੰਦੇ ਦੰਡ ਦਵਾਉਣ ਵਾਸਤੇ ਸਾਰੇ ਇਕੱਠੇ ਹੋ ਗਏ। ਕਹਿੰਦੇ ਰਾਜ ਦੰਡ ਦਵਾਇਆ ਜਾਵੇ। ਰਾਜ ਦੰਡ, ਰਾਜ ਦੰਡ ਉਹਨੂੰ ਕਹਿੰਦੇ ਸਨ ਜਿਹੜਾ ਰਾਜਾ ਸਜ਼ਾ ਦਿੰਦਾ ਸੀ, ਰਾਜ ਦੰਡ। ਉਹ ਕਹਿੰਦੇ ਰਾਜ ਦੰਡ ਦਵਾਇਆ ਜਾਵੇ, ਰਾਜੇ ਤੋਂ ਸਜ਼ਾ ਦਵਾਈ ਜਾਵੇ, ਆਪਾਂ ਨਹੀਂ ਦੇਵਾਂਗੇ।
ਸੋ ਕਿਉਂ ਥਾਉ ਥਾਈ ਕਹਿੰਦੇ ਸਾਰੇ ਵਿਪਰਾਂ ਦੀ ਰਾਤ ਗਿਣਤੀਆਂ ਕਰਦੇ ਲੰਘੀ। ਸਵੇਰੇ ਉੱਠਦਿਆਂ ਸਾਰੇ ਇਕੱਠੇ ਹੋ ਗਏ। ਫਿਰ ਰਾਜਾ ਨਾਗਰਮੱਲ ਦੀ ਕਚਹਿਰੀ ਵਿੱਚ ਪੁੱਜੇ ਸਾਰੇ। ਉਹਨਾਂ ਨੇ ਇੱਕ ਆਵਾਜ਼ ਹੋ ਕੇ ਸਾਰੇ ਪੰਡਤਾਂ ਨੇ ਰਾਜੇ ਨੂੰ ਆਖਿਆ ਕਿ ਇਹ ਰਵਿਦਾਸ ਔਰ ਇਹ ਨਾਲੇ ਤੇ ਤਿਲਕ ਲਾਉਂਦਾ, ਜੰਜੂ ਪਾਉਂਦਾ, ਠਾਕਰਾਂ ਦੀ ਪੂਜਾ ਕਰਦਾ, ਇਹਨੂੰ ਛਡਾ ਦਿਓ, ਇਹ ਕੰਮ ਇਹ ਤੋਂ ਛਡਾਓ, ਕਿਉਂਕਿ ਇਹ ਕੰਮ ਸਾਡਾ ਹੈ, ਕਿਉਂਕਿ ਸਾਡੇ ਵੇਦਾਂ ਦਾ ਹੁਕਮ ਅਦੂਲ ਹੁੰਦਾ ਹੈ। ਇਸ ਦੇ ਬਾਅਦ ਰਵਿਦਾਸ ਨਾਲ ਸਾਡਾ ਕੋਈ ਵਿਗਾੜ ਨਹੀਂ, ਸਾਡਾ ਕੋਈ ਝਗੜਾ ਨਹੀਂ ਹੈ। ਉਹ ਜਿਸ ਤਰ੍ਹਾਂ ਰਵੇ ਖੁਸ਼ੀ ਨਾਲ ਰਵੇ, ਪਰ ਕਿਰਪਾ ਕਰੋ ਹੁਣ ਨਿਆਂ ਕਰੋ ਸਾਡੇ ਨਾਲ। ਰਾਜੇ ਨਾਗਰਮਲ ਦੇ ਜਾ ਕੇ ਨਾ ਦਰਬਾਰ ਵਿੱਚ ਇਸ ਤਰ੍ਹਾਂ ਕਹਿਣ ਲੱਗ ਪਏ। ਹੁਣ ਵਿਪਰਾਂ ਨੇ ਜਦੋਂ ਉਹ ਜਾਤ ਅਭਿਮਾਨੀਆਂ ਨੇ ਜਦੋਂ ਜਾ ਕੇ ਦੁਹਾਈ ਪਾਈ ਨਾ, ਨਾਗਰਮਲ ਨੇ ਆਪਣੇ ਸਿਪਾਹੀ ਭੇਜੇ ਰਵਿਦਾਸ ਮਹਾਰਾਜ ਜੀ ਕੋਲ, ਜਾਓ ਦਰਬਾਰ ਵਿੱਚ ਲੈ ਕੇ ਆਓ। ਸੇਵਕ ਦਾ ਬਚਨ ਮੰਨ ਕੇ ਰਵਿਦਾਸ ਮਹਾਰਾਜ ਜੀ ਨੂੰ ਕੁਝ ਸਿੱਖਾਂ ਨੂੰ ਨਾਲ ਲੈ ਕੇ ਨਾ ਕੀ ਕੀਤਾ, ਦੋਹਰੀ ਧੋਤੀ ਪਾ ਲਈ, ਮੱਥੇ ਤੇ ਤਿਲਕ ਲਾ ਲਿਆ ਚੰਦਨ ਦਾ, ਸ਼੍ਰੀ ਰਾਮ ਸ਼੍ਰੀ ਰਾਮ ਜਪਦੇ ਜਪਦੇ ਕਚਹਿਰੀ ਵਿੱਚ ਪਹੁੰਚੇ। ਹੁਣ ਰਾਮ ਸ਼ਬਦ ਹੈ ਨਾ ਜਿਹੜਾ, ਇਹ ਗੁਰਬਾਣੀ ਵਿੱਚ ਬਹੁਤ ਵਾਰ ਆਇਆ ਹੈ। ਰਾਮ ਦਾ ਮਤਲਬ ਇਹ ਨਹੀਂ ਵੀ ਰਾਮ ਸੀਤਾ ਦੇ ਘਰ ਵਾਲਾ। ਰਾਮ ਜਿਹੜਾ ਨਾ ਸ਼ਬਦ ਬਾਣੀ ਵਿੱਚ ਬਹੁਤ ਵਾਰ ਆਇਆ ਹੈ। ਰਾਮ ਦਾ ਅਰਥ ਹੈ ਰਮਿਆ ਹੋਇਆ। ਉਹ ਹਰ ਇੱਕ ਖਲਕਤ ਵਿੱਚ ਰਮਿਆ ਹੋਇਆ ਹੈ, ਉਹ ਪੱਤੇ ਪੱਤੇ ਵਿੱਚ ਰਮਿਆ ਹੋਇਆ ਹੈ, ਉਹ ਸਾਰੇ ਜੀਵਾਂ ਵਿੱਚ ਰਮਿਆ, ਉਹਨੂੰ ਕਹਿੰਦੇ ਨੇ ਰਾਮ। ਰਮੇ ਹੋਏ ਨੂੰ ਭਾਵ ਕਿ ਪ੍ਰਮਾਤਮਾ ਨੂੰ ਰਾਮ ਕਿਹਾ। ਹੁਣ ਜਦੋਂ ਕਚਹਿਰੀ ਵਿੱਚ ਆਏ ਨਾ ਰਵਿਦਾਸ ਮਹਾਰਾਜ, ਰਾਜੇ ਨੇ ਅਦਬ ਨਾਲ ਉੱਠ ਕੇ ਨਮਸਕਾਰ ਕੀਤੀ, ਕਿਉਂਕਿ ਪਹਿਲਾਂ ਰਵਿਦਾਸ ਮਹਾਰਾਜ ਜੀ ਦੀ ਬੜੀ ਸੋਭਾ ਸੀ। ਉਹਨਾਂ ਨੇ ਨਦੀ ਦੇ ਵਿੱਚ ਉਹ ਦੇਵਤਿਆਂ ਨੂੰ, ਪੱਥਰ ਦੀਆਂ ਮੂਰਤੀਆਂ ਨੂੰ ਉਤਾਰਿਆ ਸੀ, ਤਾਂ ਕਰਕੇ ਅਦਬ ਕੀਤਾ, ਸਤਿਕਾਰ ਕੀਤਾ, ਆਓ ਆਸਣ ਤੇ ਬਿਠਾਇਆ। ਉਪਰੰਤ ਪੰਡਤਾਂ ਦੀ ਅਰਜੀ ਨਾਗਰਮੱਲ ਨੇ ਰਾਜੇ ਨੇ ਪੜ੍ਹ ਕੇ ਸੁਣਾਈ। ਉਹ ਜਿਹੜੀ ਰਪਟ ਕਹਿ ਲਓ ਆਪਾਂ ਸਿੱਧਾ ਵੀ ਰਪਟ ਦਿੱਤੀ ਸੀ ਉਹਨਾਂ ਨੇ, ਉਹ ਸਾਰੀ ਪੜ੍ਹ ਕੇ ਸੁਣਾਈ। ਦੇਖੋ ਗੁਰਦੇਵ ਕਾਂਸੀ ਦੇ ਸਮੂਹ ਈਰਖੀ ਪਾਂਡੇ ਦਰਖਾਸਤ ਕਰਦੇ ਨੇ, ਰਵਿਦਾਸ ਠਾਕੁਰ ਪੂਜਾ ਕਰਦਾ, ਪੰਡਤਾਂ ਦਾ ਸਵਾਂਗ ਧਾਰਦਾ, ਤਿਲਕ ਲਾਉਂਦਾ, ਇਹ ਜੰਜੂ ਪਾਉਂਦਾ, ਸਾਡਾ ਵਾਦ ਵਿਵਾਦ ਹੋਰ ਕੋਈ ਨਹੀਂ, ਬਸ ਆਹ ਚੀਜ਼ਾਂ ਤਿਆਗ ਦੇਵੇ। ਇੱਕ ਤੇ ਨਾਮ ਜਪਣਾ ਆਪਣਾ ਛੱਡ ਦੇਵੇ, ਇੱਕ ਆ ਜਨੇਊ ਪਾਉਣਾ ਛੱਡ ਦੇਵੇ, ਸਵਾਂਗ ਧਾਰਨਾ ਤਿਆਗ ਦੇਵੇ, ਫਿਰ ਸਾਡਾ ਕੋਈ ਝਗੜਾ ਨਹੀਂ।
ਆਪ ਨੀਚ ਜਾਤ ਦੇ ਹੋ, ਰਾਜਾ ਕਹਿੰਦਾ ਤੁਸੀਂ ਨੀਚ ਜਾਤ ਦੇ ਹੋ ਕਿ ਈਸ਼ਵਰ ਭਗਤੀ ਬਣ ਮੰਦਰਾਂ ਵਿੱਚ ਖੂਹਾਂ ਤੇ ਅਧਿਕਾਰ ਜਮਾਂਦੇ ਹੋ, ਪੰਡਤਾਂ ਦੇ ਬਰਾਬਰ ਖਾਣਾ ਬੈਠਣਾ, ਖਾਣਾ ਪੀਣਾ ਬੈਠਣਾ ਵੀ ਆਪ ਜੀ ਨੂੰ ਯੋਗ ਨਹੀਂ, ਕਿਉਂਕਿ ਪੰਡਤ ਉੱਚ ਜਾਤੀ ਵਿੱਚੋਂ ਨੇ, ਤੁਸੀਂ ਉਹਨਾਂ ਦੀ ਬਰਾਬਰੀ ਨਹੀਂ ਕਰ ਸਕਦੇ, ਉਹਨਾਂ ਨਾਲ ਬਹਿ ਕੇ ਨਹੀਂ ਖਾ ਸਕਦੇ। ਇਹ ਪੰਡਤ ਲੋਕੀ ਆਪ ਜੀ ਨੂੰ ਸਰਕਾਰ ਤੋਂ ਦੰਡ ਦਿਵਾਉਣ ਵਾਸਤੇ ਇਹ ਅਰਜ਼ੀ ਦਿੱਤੀ ਹੈ ਇਹਨਾਂ ਨੇ। ਅਸਲ ਮਤਲਬ ਇਹਨਾਂ ਦਾ ਇਹ ਹੈ ਵੀ ਤੁਸੀਂ ਜੰਜੂ ਨੂੰ ਉਤਾਰ ਦਿਓ, ਫਿਰ ਜਿੱਥੇ ਮਰਜ਼ੀ ਰਹੋ। ਜਦੋਂ ਆਹ ਗੱਲ ਸੁਣੀ, ਰਵਿਦਾਸ ਮਹਾਰਾਜ ਜੀ ਨੇ ਕਿਹਾ, ਹੇ ਰਾਜਨ, ਅਸੀਂ ਈਸ਼ਵਰ ਦੀ ਪੂਜਾ, ਵਾਹਿਗੁਰੂ ਦੀ, ਉਹ ਜਿਹਨੇ ਸਾਨੂੰ ਪੈਦਾ ਕੀਤਾ, ਅਸੀਂ ਤੇ ਕੇਵਲ ਉਹ ਪ੍ਰਮਾਤਮਾ ਦਾ ਧਿਆਨ ਧਰਦੇ ਹਾਂ ਜਿਹਨੇ ਸਾਨੂੰ ਪੈਦਾ ਕੀਤਾ। ਇਹ ਹੱਕ ਸਾਰਿਆਂ ਦਾ ਬਣਦਾ, ਇਹ ਫਰਜ਼ ਸਾਰਿਆਂ ਦਾ ਬਣਦਾ ਵੀ ਜਿਹਨੇ ਪ੍ਰਮਾਤਮਾ ਨੇ ਪੈਦਾ ਕੀਤਾ ਉਹਦਾ ਧੰਨਵਾਦ ਕਰੀਏ। ਕਈ ਕਰ ਦਿੰਦੇ ਨੇ, ਕਈ ਨਹੀਂ ਕਰਦੇ। ਜਿਹੜੇ ਕਰ ਦਿੰਦੇ ਨੇ ਉਹ ਪ੍ਰਮਾਤਮਾ ਦੀ ਨਿਗਾਹ ਵਿੱਚ ਆ ਜਾਂਦੇ ਨੇ, ਜਿਹੜੇ ਪ੍ਰਮਾਤਮਾ ਦਾ ਧੰਨਵਾਦ ਨਹੀਂ ਕਰਦੇ ਉਹਨਾਂ ਨੂੰ ਕੀ ਕਿਹਾ? ਉਹਨਾਂ ਨੂੰ ਕਿਹਾ ਅਕਿਰਤ ਘਣ। ਕਹਿੰਦੇ ਅਕਿਰਤ ਘਣ ਭਾਵ ਕਿ ਜਿਹੜਾ ਕੀਤੇ ਹੋਏ ਨੂੰ ਭੁੱਲ ਜਾਵੇ, ਜਿਹੜਾ ਦਿੱਤੇ ਹੋਏ ਨੂੰ ਭੁੱਲ ਜਾਵੇ, ਉਹਨੂੰ ਕਿਰਤ ਘਣ ਕਹਿੰਦੇ ਨੇ। ਆਹ ਸਰੀਰ ਦਿੱਤਾ, ਜਨਮ ਦਿੱਤਾ ਮਨੁੱਖਾ ਦੇਹੀ ਦਾ, ਇਹਨੂੰ ਭੁੱਲ ਗਏ ਤੇ ਅਕਿਰਤ ਘਣ ਬਣ ਗਏ। ਇੱਕ ਅਕਿਰਤ ਘਣ ਹੁੰਦੇ ਨੇ। ਸੋ ਜਦੋਂ ਇਹ ਗੱਲਾਂ ਹੋ ਰਹੀਆਂ ਨੇ, ਦੂਜਾ ਕਹਿੰਦੇ ਸਾਡੇ ਪਾਸ ਜੋ ਸੰਖ ਹੈ ਉਹ ਅਸੀਂ ਠਾਕਰ ਪੂਜਾ ਦੇ ਵੇਲੇ ਪੂਰਦੇ ਹਾਂ। ਸੋ ਵਿਸ਼ਨੂੰ ਨੇ ਸਾਨੂੰ ਦਿੱਤਾ ਹੈ ਉਹ ਸੰਖ। ਜਿਹੜਾ ਸੰਖ ਸੀ ਨਾ ਰਵਿਦਾਸ ਮਹਾਰਾਜ ਜੀ ਕੋਲ, ਉਹ ਵਿਸ਼ਨੂੰ ਨੇ ਆਪ ਆ ਕੇ ਦਿੱਤਾ ਰਵਿਦਾਸ ਮਹਾਰਾਜ ਜੀ ਨੂੰ। ਆਖਣ ਲੱਗੇ ਤਿਲਕ ਜੋ ਚੰਦਨ ਦਾ ਮੱਥੇ ਤੇ ਲਾਉਂਦੇ ਆ, ਇਹ ਭਗਵਾਨ ਦੀ ਧਰਤੀ ਵਿੱਚੋਂ ਪੈਦਾ ਹੋਇਆ, ਬਨਸਪਤੀ ਵਿੱਚੋਂ, ਬਨਾਸਪਤੀ ਵਿੱਚੋਂ ਪੈਦਾ ਹੋਇਆ। ਇਹ ਜਿਹੜਾ ਤਿਲਕ ਚੰਦਨ ਦਾ ਲਾਉਂਦੇ ਆ, ਚੰਦਨ ਇਹ ਪੰਡਤਾਂ ਨੇ ਥੋੜਾ ਪੈਦਾ ਕੀਤਾ, ਚੰਦਨ ਤੇ ਧਰਤੀ ਵਿੱਚੋਂ ਪੈਦਾ ਹੁੰਦਾ। ਰਵਿਦਾਸ ਮਹਾਰਾਜ ਕਹਿੰਦੇ ਇਹ ਤਾਂ ਲੱਕੜ ਹੈ, ਬਨਸਪਤੀ ਹੈ। ਜੰਜੂ ਜੋ ਅਸੀਂ ਗਲੇ ਵਿੱਚ ਪਹਿਨਦੇ ਆ, ਇਹ ਸੂਤ ਨਹੀਂ ਜੋ ਬ੍ਰਾਹਮਣ ਗੰਢਾ ਦੇ ਕੇ ਲੋਕਾਂ ਦੇ ਗਲ ਵਿੱਚ ਪਾਉਂਦੇ ਨੇ। ਇਹ ਚਾਰੇ ਯੁੱਗਾਂ ਦਾ ਅਮਰ ਜਨੇਊ ਹੈ। ਹੋਰ ਜਾਤ ਸਾਨੂੰ ਈਸ਼ਵਰ ਨੇ ਆਪਣੀ ਮਾਇਆ ਚੋਂ ਦਿੱਤੀ ਹੈ। ਸਰੀਰ ਸਾਡਾ ਪੰਜ ਤੱਤਾਂ ਦਾ ਬਣਿਆ, ਜਿਨ੍ਹਾਂ ਦੀ ਜਾਤ ਕੋਈ ਨਹੀਂ ਹੈ। ਤੇ ਹੇ ਰਾਜਨ, ਅਸੀਂ ਇਹਨਾਂ ਪੰਡਤਾਂ ਦਾ ਕੀ ਵਿਗਾੜ ਸਕਦੇ ਹਾਂ? ਇਹ ਆਪਣੀ ਵਿੱਦਿਆ ਨੂੰ ਜਿੱਥੇ ਚਾਹਣ ਵਰਤ ਲੈਣ, ਸਾਨੂੰ ਕੋਈ ਲੋੜ ਨਹੀਂ, ਸਾਨੂੰ ਤਾਂ ਪੰਡਤ ਤੇ ਮੂਲਾ ਜੋ ਦੱਸਦੇ ਨੇ ਪ੍ਰਵਾਨ ਹੀ ਹਨ, ਪ੍ਰਵਾਨ ਹੀ ਨਹੀਂ, ਕੇਵਲ ਇੱਕ ਅਕਾਲ ਪੁਰਖ ਭਗਤੀ ਕਰਕੇ ਹੀ ਅਸੀਂ ਪੁਨੀਤ ਹੋ ਰਹੇ ਹਾਂ। ਜੋ ਪ੍ਰਮਾਤਮਾ ਦੀ ਬੰਦਗੀ ਹੈ ਉਹੀ ਪ੍ਰਵਾਨ ਹੈ, ਸਾਨੂੰ ਇਹਨਾਂ ਦੀਆਂ ਗੱਲਾਂ ਪ੍ਰਵਾਨ ਨਹੀਂ ਹਨ। ਭਗਤੀ ਤੋਂ ਬਿਨਾਂ ਸਭ ਮਨੁੱਖ ਨੀਚ ਗੰਦੇ ਹਨ। ਅਸੀਂ ਵੀ ਪੰਜ ਤੱਤ ਦੇ ਸਰੀਰ ਸਾਡੇ ਬਣੇ ਹਾਂ, ਅਸੀਂ ਪੰਜ ਤੱਤਾਂ ਤੋਂ ਬਣਿਆ ਪੰਜ ਭੂਤਕ ਸਰੀਰ ਹੈ। ਫਿਰ ਇਹ ਬ੍ਰਾਹਮਣ ਇਹ ਉੱਚੇ ਕਿਵੇਂ ਹੋ ਗਏ? ਇਹ ਅਲੱਗ ਕਿਵੇਂ ਕੰਮ ਕਰ ਸਕਦੇ ਨੇ? ਸਾਰੇ ਇੱਕ ਬਣਾਏ ਨੇ ਪ੍ਰਮਾਤਮਾ ਨੇ। ਫਿਰ ਉੱਥੇ ਸ਼ਬਦ ਉਚਾਰਨ ਕੀਤਾ, ਰਾਗ ਕੇਦਾਰਾ ਬਾਣੀ ਰਵਿਦਾਸ ਜੀਓ ਕੀ, ਏਕ ਓੰਕਾਰ ਸਤਿਗੁਰ ਪ੍ਰਸਾਦ, ਖਟ ਕਰਮ ਕੁਲ ਸੰਜੁਗਤ ਹੈ, ਹਰ ਭਗਤ ਹਿਰਦੈ ਨਾਹਿ, ਚਰਨਾਰ ਬਿੰਦ ਨਾ ਕਥਾ ਭਾਵੈ, ਸੋ ਪਚ ਤੁਲ ਸਮਾਨ। ਇਹ ਸਾਰਾ ਸ਼ਬਦ ਜਦੋਂ ਉਚਾਰਨ ਕੀਤਾ, ਸਾਰਿਆਂ ਨੇ ਸੁਣਿਆ। ਹੁਣ ਨਾਗਰਮੱਲ ਇਹ ਸ਼ਬਦ ਸੁਣ ਕੇ ਬੜਾ ਖੁਸ਼ ਹੋਇਆ। ਸ਼੍ਰੀ ਰਵਿਦਾਸ ਮਹਾਰਾਜ ਜੀ ਦੀ ਉਸਤਤੀ ਕਰਨ ਲੱਗਿਆ। ਤਦ ਪੰਡਤਾਂ ਨੇ ਆਖਿਆ, ਹੇ ਰਾਜਨ, ਉਹ ਸਾਨੂੰ ਇਸ ਧਰਤੀ ਨਾਲ ਮਤਭੇਦ ਨਹੀਂ ਹੈ, ਅਸੀਂ ਤਾਂ ਕੇਵਲ ਆਪਣੇ ਧਰਮ ਦੇ ਚਿੰਨ੍ਹ ਜਿਹੜੇ ਨੇ ਜੰਜੂ, ਇਹ ਗਲੋਂ ਲਾਹੁਣਾ ਚਾਹੁੰਦੇ ਆ ਰਵਿਦਾਸ ਜੀ ਦੇ। ਹੇ ਰਾਜਨ, ਇਹਦੇ ਗਲ ਵਿੱਚੋਂ ਜੰਜੂ ਲਾਹ ਦਿਓ। ਜਦੋਂ ਇਹ ਗੱਲ ਆਖੀ ਨਾ, ਤਾਂ ਨਾਗਰਮੱਲ ਆਖਣ ਲੱਗੇ, ਰਾਜਨ, ਰਾਜਾ ਕਹਿੰਦਾ, ਐ ਰਵਿਦਾਸ ਜੀ, ਤੁਸੀਂ ਜੰਜੂ ਲਾਹ ਦਿਓ। ਰਵਿਦਾਸ ਜੀ ਨੇ ਪਤਾ ਕੀ ਕਿਹਾ? ਆਖਣ ਲੱਗੇ, ਉਹ ਕਹਿੰਦੇ ਜੰਜੂ ਕਿਵੇਂ ਲਾਹ ਦਈਏ ਐ ਰਾਜਨ? ਓਏ ਇਹਨਾਂ ਕੋਲ ਤੇ ਆਹੀ ਜਨਮ ਦਾ ਜੰਜੂ ਹੋਏਗਾ, ਸਾਡੇ ਤੇ ਗਲੇ ਵਿੱਚ ਪਿਛਲੇ 4 ਯੁੱਗਾਂ ਦੇ ਜੰਜੂ ਨੇ। ਆਖੋ ਸਤਨਾਮ। ਸਾਡੇ ਕੋਲ ਤੇ 4 ਜੰਜੂ ਸਾਂਭੇ ਹੋਏ ਨੇ ਪਿਛਲੇ 4 ਯੁੱਗਾਂ ਦੇ, ਇਹਨਾਂ ਕੋਲ ਤੇ ਇੱਕ ਜੰਜੂ ਹੋਏਗਾ, ਸਾਡੇ ਕੋਲ ਪਿਛਲੇ ਜੰਜੂ ਪਏ ਨੇ। ਮੈਂ ਇਹਨਾਂ ਦਾ ਕਲਯੁਗੀ ਜੰਜੂ ਨਹੀਂ ਔਰ ਪਾਇਆ, ਮੈਂ ਪਿੱਛੋਂ ਜੰਜੂ ਧਾਰਨ ਕੀਤਾ। ਆਪਣੇ ਗਲੋਂ ਚੌਹਾਂ ਯੁੱਗਾਂ ਦੇ ਜੰਜੂ ਆਪ ਨੂੰ ਦਿਖਾਵਣ। ਤੇ ਗੁਰਮੁਖ ਪਿਆਰਿਓ, ਹੁਣ ਰਾਜਾ ਨਾਗਰਮੱਲ ਉਹਨੇ ਆਖਿਆ, ਜਦੋਂ ਪੰਡਤ ਕਹਿਣ ਲੱਗੇ, ਪੰਡਤ ਕਹਿੰਦੇ ਵੀ ਫਿਰ ਦਿਖਾ, ਕਹਿੰਦੇ ਜੇ ਤੇਰੇ ਕੋਲ ਚਾਰੇ ਯੁੱਗਾਂ ਦੇ ਜੰਜੂ ਨੇ ਫਿਰ ਦਿਖਾਓ। ਨਾਗਰਮੱਲ ਵੀ ਕਹਿੰਦਾ ਹਾਂਜੀ ਦਿਖਾਓ, ਜੇ ਤੁਹਾਡੇ ਕੋਲ ਚਾਰੇ ਯੁੱਗਾਂ ਦੇ ਜੰਜੂ ਨੇ।
ਤਾਂ ਗੁਰਮੁਖ ਪਿਆਰੇ, ਹੁਣ ਉਹ ਪੰਡਤ ਕਹਿਣ ਲੱਗੇ, ਸਾਰੇ ਬੋਲ ਪਏ। ਉਹ ਕਹਿੰਦੇ ਚਾਰ ਯੁੱਗਾਂ ਦੇ ਜੰਜੂ ਕਿਵੇਂ ਹੋਣਗੇ ਇਹਦੇ ਕੋਲ? ਜੰਜੂ ਤਾਂ ਮਸਾਂ 6 ਮਹੀਨੇ ਮਸਾਂ ਕੱਢਦਾ, ਸੂਤ ਦਾ ਹੁੰਦਾ, ਉਹ ਪਾਉਣਾ ਪੈਂਦਾ, 6 ਮਹੀਨਿਆਂ ਵਿੱਚ ਟੁੱਟ ਜਾਂਦਾ। ਇਹ ਚਾਰ ਯੁੱਗਾਂ ਦੇ ਜੰਜੂ ਕਿਵੇਂ ਪਾ ਰੱਖੇ ਨੇ? ਚੌਹਾਂ ਯੁੱਗਾਂ ਦੇ ਜੰਜੂ ਗਲ ਸੰਭਾਲਣ ਰੱਖਣ ਦੀ ਕਿੱਡੀ ਤਾਕਤ ਹੈ, ਸਾਡੇ ਵਿੱਚ ਐਡੀ ਸ਼ਕਤੀ ਨਹੀਂ। ਹਾਂ, ਜੇ ਰਵਿਦਾਸ ਜੀ ਕੋਲ ਹਨ ਚਾਰੇ ਯੁੱਗਾਂ ਦੇ ਚਾਰੇ ਜਨੇਊ ਤਾਂ ਸਾਨੂੰ ਦਿਖਾਵੇ। ਪੰਡਤਾਂ ਤੋਂ ਇਉਂ ਸੁਣ ਕੇ ਰਾਜਾ ਨਾਗਰਮੱਲ ਨੇ ਰਵਿਦਾਸ ਜੀ ਨੂੰ ਆਖਿਆ, ਉਹ ਚਾਰੇ ਯੁੱਗਾਂ ਦੇ ਜੰਜੂ ਦਿਖਾਓ। ਬੇਨਤੀ ਕੀਤੀ ਰਵਿਦਾਸ ਜੀ ਨੇ।